ਆਮ ਆਦਮੀ ਪਾਰਟੀ ਸਰਕਾਰ ਨੇ ਅੱਜ petrol diesel ਦੇ ਰੇਟ ਵਧਾ ਕੇ ਲੋਕਾਂ ਦੇ ਉੱਪਰ ਭਾਰੀ ਬੋਝ ਪਾਇਆ ਹੈ ਔਰ ਇਹ ਗੱਲ ਕਹਿੰਦੇ ਸੀ ਕਿ ਅਸੀਂ ਲੋਕਾਂ ਤੇ ਕੋਈ ਬੋਝ ਨਹੀਂ ਪਾ ਰਹੇ, ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਔਰ ਬਿਜਲੀ ਦੇ ਉੱਪਰ ਵੀ ਬਹੁਤ ਭਾਰੀ ਟੈਕਸ ਲਗਾ ਕੇ ਤੇ ਬਿਜਲੀ ਦੇ ਰੇਟ ਵੀ ਪਹਿਲੇ ਵਧਾਏ, ਹੁਣ petrol diesel ਦੇ ਰੇਟ ਵਧਾਏ। ਮੈਨੂੰ ਲੱਗਦਾ ਹੈ ਸਰਕਾਰ ਦਿਵਾਲੀਆ ਹੋ ਚੁੱਕੀ ਹੈ, ਸਰਕਾਰ ਬੇਵਸ ਹੋ ਚੁੱਕੀ ਹੈ, ਸਰਕਾਰ ਬਿਲਕੁਲ ਚਲਾ ਨਹੀਂ ਸਕਦੇ ਇਹ ਲੋਕ ਔਰ ਇਹਨਾਂ ਨੂੰ ਸਰਕਾਰ ਛੱਡ ਦੇਣੀ ਚਾਹੀਦੀ ਹੈ। ਔਰ ਇਹ ਝੂਠ ਦੀ ਬੁਨਿਆਦ ਤੇ ਸਰਕਾਰ ਬਣੀ ਹੈ, ਇਹ ਝੂਠ ਹੀ ਬੋਲਦੇ ਜਾ ਰਹੇ ਹੈ। ਆਮ ਆਦਮੀ ਪਾਰਟੀ ਸਰਕਾਰ ਨੇ ਅੱਜ petrol diesel ਦੇ ਰੇਟ ਵਧਾ ਕੇ ਲੋਕਾਂ ਦੇ ਉੱਪਰ ਭਾਰੀ ਬੋਝ ਪਾਇਆ ਹੈ ਔਰ ਇਹ ਗੱਲ ਕਹਿੰਦੇ ਸੀ ਕਿ ਅਸੀਂ ਲੋਕਾਂ ਤੇ ਕੋਈ ਬੋਝ ਨਹੀਂ ਪਾ ਰਹੇ, ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਔਰ ਬਿਜਲੀ ਦੇ ਉੱਪਰ ਵੀ ਬਹੁਤ ਭਾਰੀ ਟੈਕਸ ਲਗਾ ਕੇ ਤੇ ਬਿਜਲੀ ਦੇ ਰੇਟ ਵੀ ਪਹਿਲੇ ਵਧਾਏ, ਹੁਣ petrol diesel ਦੇ ਰੇਟ ਵਧਾਏ। ਮੈਨੂੰ ਲੱਗਦਾ ਹੈ ਸਰਕਾਰ ਦਿਵਾਲੀਆ ਹੋ ਚੁੱਕੀ ਹੈ, ਸਰਕਾਰ ਬੇਵਸ ਹੋ ਚੁੱਕੀ ਹੈ, ਸਰਕਾਰ ਬਿਲਕੁਲ ਚਲਾ ਨਹੀਂ ਸਕਦੇ ਇਹ ਲੋਕ ਔਰ ਇਹਨਾਂ ਨੂੰ ਸਰਕਾਰ ਛੱਡ ਦੇਣੀ ਚਾਹੀਦੀ ਹੈ। ਔਰ ਇਹ ਝੂਠ ਦੀ ਬੁਨਿਆਦ ਤੇ ਸਰਕਾਰ ਬਣੀ ਹੈ, ਇਹ ਝੂਠ ਹੀ ਬੋਲਦੇ ਜਾ ਰਹੇ ਹੈ। ਆਮ ਆਦਮੀ ਪਾਰਟੀ ਸਰਕਾਰ ਨੇ ਅੱਜ petrol diesel ਦੇ ਰੇਟ ਵਧਾ ਕੇ ਲੋਕਾਂ ਦੇ ਉੱਪਰ ਭਾਰੀ ਬੋਝ ਪਾਇਆ ਹੈ ਔਰ ਇਹ ਗੱਲ ਕਹਿੰਦੇ ਸੀ ਕਿ ਅਸੀਂ ਲੋਕਾਂ ਤੇ ਕੋਈ ਬੋਝ ਨਹੀਂ ਪਾ ਰਹੇ, ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਔਰ ਬਿਜਲੀ ਦੇ ਉੱਪਰ ਵੀ ਬਹੁਤ ਭਾਰੀ ਟੈਕਸ ਲਗਾ ਕੇ ਤੇ ਬਿਜਲੀ ਦੇ ਰੇਟ ਵੀ ਪਹਿਲੇ ਵਧਾਏ, ਹੁਣ petrol diesel ਦੇ ਰੇਟ ਵਧਾਏ। ਮੈਨੂੰ ਲੱਗਦਾ ਹੈ ਸਰਕਾਰ ਦਿਵਾਲੀਆ ਹੋ ਚੁੱਕੀ ਹੈ, ਸਰਕਾਰ ਬੇਵਸ ਹੋ ਚੁੱਕੀ ਹੈ, ਸਰਕਾਰ ਬਿਲਕੁਲ ਚਲਾ ਨਹੀਂ ਸਕਦੇ ਇਹ ਲੋਕ ਔਰ ਇਹਨਾਂ ਨੂੰ ਸਰਕਾਰ ਛੱਡ ਦੇਣੀ ਚਾਹੀਦੀ ਹੈ। ਔਰ ਇਹ ਝੂਠ ਦੀ ਬੁਨਿਆਦ ਤੇ ਸਰਕਾਰ ਬਣੀ ਹੈ, ਇਹ ਝੂਠ ਹੀ ਬੋਲਦੇ ਜਾ ਰਹੇ ਹੈ। ਆਮ ਆਦਮੀ ਪਾਰਟੀ ਸਰਕਾਰ ਨੇ ਅੱਜ petrol diesel ਦੇ ਰੇਟ ਵਧਾ ਕੇ ਲੋਕਾਂ ਦੇ ਉੱਪਰ ਭਾਰੀ ਬੋਝ ਪਾਇਆ ਹੈ ਔਰ ਇਹ ਗੱਲ ਕਹਿੰਦੇ ਸੀ ਕਿ ਅਸੀਂ ਲੋਕਾਂ ਤੇ ਕੋਈ ਬੋਝ ਨਹੀਂ ਪਾ ਰਹੇ, ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਔਰ ਬਿਜਲੀ ਦੇ ਉੱਪਰ ਵੀ ਬਹੁਤ ਭਾਰੀ ਟੈਕਸ ਲਗਾ ਕੇ ਤੇ ਬਿਜਲੀ ਦੇ ਰੇਟ ਵੀ ਪਹਿਲੇ ਵਧਾਏ, ਹੁਣ petrol diesel ਦੇ ਰੇਟ ਵਧਾਏ। ਮੈਨੂੰ ਲੱਗਦਾ ਹੈ ਸਰਕਾਰ ਦਿਵਾਲੀਆ ਹੋ ਚੁੱਕੀ ਹੈ, ਸਰਕਾਰ ਬੇਵਸ ਹੋ ਚੁੱਕੀ ਹੈ, ਸਰਕਾਰ ਬਿਲਕੁਲ ਚਲਾ ਨਹੀਂ ਸਕਦੇ ਇਹ ਲੋਕ ਔਰ ਇਹਨਾਂ ਨੂੰ ਸਰਕਾਰ ਛੱਡ ਦੇਣੀ ਚਾਹੀਦੀ ਹੈ। ਔਰ ਇਹ ਝੂਠ ਦੀ ਬੁਨਿਆਦ ਤੇ ਸਰਕਾਰ ਬਣੀ ਹੈ, ਇਹ ਝੂਠ ਹੀ ਬੋਲਦੇ ਜਾ ਰਹੇ ਹੈ। ਆਮ ਆਦਮੀ ਪਾਰਟੀ ਸਰਕਾਰ ਨੇ ਅੱਜ petrol diesel ਦੇ ਰੇਟ ਵਧਾ ਕੇ ਲੋਕਾਂ ਦੇ ਉੱਪਰ ਭਾਰੀ ਬੋਝ ਪਾਇਆ ਹੈ ਔਰ ਇਹ ਗੱਲ ਕਹਿੰਦੇ ਸੀ ਕਿ ਅਸੀਂ ਲੋਕਾਂ ਦੇ ਕੋਈ ਬੋਝ ਨਹੀਂ ਪਾ ਰਹੇ, ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਔਰ ਬਿਜਲੀ ਦੇ ਉੱਪਰ ਵੀ ਬਹੁਤ ਭਾਰੀ ਟੈਕਸ ਲਗਾ ਕੇ ਤੇ ਬਿਜਲੀ ਦੇ ਰੇਟ ਵੀ ਪਹਿਲੇ ਵਧਾਏ, ਹੁਣ petrol diesel ਦੇ ਰੇਟ ਵਧਾਏ। ਮੈਨੂੰ ਲੱਗਦਾ ਹੈ ਸਰਕਾਰ ਦਿਵਾਲੀਆ ਹੋ ਚੁੱਕੀ ਹੈ, ਸਰਕਾਰ ਬੇਵਸ ਹੋ ਚੁੱਕੀ ਹੈ, ਸਰਕਾਰ ਬਿਲਕੁਲ ਚਲਾ ਨਹੀਂ ਸਕਦੇ ਇਹ ਲੋਕ ਔਰ ਇਹਨਾਂ ਨੂੰ ਸਰਕਾਰ ਛੱਡ ਦੇਣੀ ਚਾਹੀਦੀ ਹੈ। ਔਰ ਇਹ ਝੂਠ ਦੀ ਬੁਨਿਆਦ ਤੇ ਸਰਕਾਰ ਬਣੀ ਹੈ, ਇਹ ਝੂਠ ਹੀ ਬੋਲਦੇ ਜਾ ਰਹੇ ਹੈ।